ਗਈ ਆ ਖੱਟੀ ਖੱਟੀ, ਤੈਂ ਖਾਣੀ ਨਹੀਂ ਹੈਗੀ ਪੁੱਤ, ਤੂੰ ਪਹਿਲੀ ਬਿਮਾਰ ਆ, ਅੰਬੀਆਂ ਨਹੀਂ ਖਾਣੀਆਂ ਤੈਂ, ਖਾਣੀਆਂ ਨਹੀਂ ਹੈਗੀਆਂ ਪੁੱਤ, ਖਰਾਬ ਆ।
सब्जी बनाएंगे, सब्जी खा लेंगे।
ਲਓ ਜੀ ਦੇਖ ਲਓ ਦੋਸਤੋ ਸਿਲਬੱਟਾ, ਲਓ ਜੀ ਮਾਰੋ ਸਿਲਬੱਟਾ, ਆ ਗਏ ਆਪਾਂ, ਦੇਖ ਲਓ।
एक दिन हम तंदूर में रोटी बनाएंगे और मक्खन निकालेंगे और चटनी और लस्सी।
ਅੱਛਾ ਜੀ, ਇਹ ਠੀਕ ਆ। ਲਓ ਜੀ ਤੰਦੂਰ ਤੇ ਰੋਟੀਆਂ ਬਣਨੀਆਂ, ਪਤਾ ਨਹੀਂ ਕੌਣ ਸਾ ਦਿਨ ਆਏਗਾ ਬੋਲ ਰਹੀ ਹੈ ਇਹ। ਤੇ ਚਟਨੀ ਵੀ ਬਣਾਏਗੀ ਔਰ ਮੱਖਣ ਵੀ ਬਣੇਗਾ ਔਰ खाएंगे लस्सी के साथ, देखेंगे कौन सा दिन आएगा दोस्तों।
फिर खाएंगे लस्सी के साथ।
ਲੋ ਦੋਸਤੋ, ਲੋ ਜੀ ਆਪਾਂ ਉੱਠ ਗਏ ਹਾਂ ਤੇ ਲੋ ਜੀ ਮਿੱਤਰੋ ਦੇਖੋ ਜੀ ਆਪਾਂ ਥੱਲੇ ਪਏ ਤੇ ਦੋਸਤੋ ਇਹਨਾਂ ਨੇ ਥੱਲੇ ਪਾਤੇ। ਅੱਜ ਆਪਾਂ ਦੋ ਦੋ ਬੈੱਡ ਹੁੰਦੇ ਸਾਰ, ਦੋ ਦੋ ਬੈੱਡ ਬੈੱਡ ਦੇਖੋ ਜੀ, ਇੱਕ ਇੱਧਰ ਬੈੱਡ ਪਿਆ ਇਹ ਦੇਖੋ ਦੋਸਤੋ ਮੇਰੇ ਪਿੱਛੇ, ਤੇ ਇੱਕ ਇੱਧਰ ਬੈੱਡ ਆ ਦੇਖ ਲਓ ਦੋਸਤੋ। ਫਿਰ ਵੀ ਮੈਂ ਗੱਦੇ ਤੇ ਪਿਆ ਜੀ ਦੋਸਤੋ।
एक नैन्सी का बेड है।
ਲਓ ਜੀ ਦੋਸਤੋ ਮੈਂ ਆਪਣੇ ਬੈੱਡ ਦਾ ਨਹੀਂ ਪਿਆ, ਮੈਂ ਤਾਂ ਠਾਕੁਰ ਦਾ ਬੈੱਡ ਵੀ ਪਿਆ। ਦੇਖੋ ਦੋਸਤੋ ਮੈਂ ਠਾਕੁਰ ਦੇ ਬੈੱਡ ਦੇ ਚਰਨਾਂ 'ਚ ਪਿਆ ਠਾਕੁਰ ਦੇ ਦੋਸਤੋ। ਚਲੋ ਜੀ ਦੋਸਤੋ ਕੋਈ ਗੱਲ ਨਹੀਂ। ਤੇ ਲਓ ਜੀ ਇੱਧਰ ਦੇਖੋ ਸਵੇਰੇ ਸਵੇਰੇ ਚਟਣੀ ਕੁੱਟੀ ਜਾ ਰਹੀ ਆ। ਤੇ ਲਓ ਜੀ ਮਿੱਤਰੋ ਦੇਖੋ ਜੀ ਸਵੇਰੇ ਸਵੇਰੇ ਚਟਣੀ ਕੁੱਟੀ ਜਾ ਰਹੀ ਆ, ਪੱਖਾ ਲੱਗਿਆ ਹੀ ਹੋਇਆ ਤੁਹਾਨੂੰ ਪਤਾ ਉੱਪਰਲੇ ਪਾਸੇ। ਤੇ ਦੇਖੋ ਜੀ ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਨੇ। ਲਓ ਜੀ ਅੱਜ ਸੰਡੇ ਆ। ਤੇ ਲਓ ਜੀ ranapunjabivlog ਤੁਹਾਡਾ ਸਵਾਗਤ ਹੈ। ਲਓ ਜੀ ਆਪਾਂ ਉੱਠ ਗਏ ਹਾਂ, ਐਂ ਆਪਾਂ ਐਂ ਵਗ ਜਾਂਗੇ ਹੌਲੀ ਹੌਲੀ। ਦੇਖੋ ਜੀ ਦੋਸਤੋ, ਲਓ ਜੀ ਲਓ ਜੀ ਪਹੁੰਚ ਗਏ ਆਪਾਂ। ਉਹ ਦੇਖੋ ਮੈਂ ਅੰਕ ਦਾ ਆਪਾਂ ਤੋਲੀਆ ਲੈ ਰੱਖਿਆ, ਦੇਖ ਕਿਵੇਂ ਰੋ ਰਿਹਾ ਹੈਗਾ।
इतना
ਆਏ ਆਏ ਅੱਛਾ ਜੀ ਅੱਛਾ ਜੀ, ਬਾਂਦਰ ਕਹਿੰਦਾ ਮੇਰਾ ਤੋਲੀਆ ਲੈ ਰੱਖਿਆ, ਇਹ ਦੇਖੋ ਐ ਜੀ ਐ ਜੀ, ਓਹ ਤੇਰਾ ਤੋਲੀਆ ਏ।
बस इतनी मोटी तो ठीक है, बिना देखे ही कह रही हूँ।
ਲਓ ਜੀ ਦੋਸਤੋ ਮਯੰਕ ਦਾ ਤੋਲੀਆ ਲਿਆ ਹੋਇਆ ਮੈਂ ਤਾਂ ਕਰਕੇ ਆਹ ਕਰਤੀ ਝੂਠੀ, ਆਹ ਚੱਟ ਲਈ, ਆਹ ਚੱਟ ਲਈ ਇਹਨੇ ਚਟਣੀ।
नहीं, साइड पे ली थोड़ी सी।
ਲਓ ਜੀ ਦੋਸਤੋ ਝੂਠੀ ਕਰਤੀ ਇਹਨੇ। ਲਓ ਜੀ ਮਿੱਤਰੋ ਕੀ ਕਰੋਗੇ, ਕਾਹਦੀ ਬਣਾ ਰਹੇ ਹੋ, ਕਾਹਦੀ ਬਣਾਓਗੇ?
लेना पानी गिर गई है। हाय मिर्चा बना दी।
ਲਓ ਜੀ ਦੇਖੋ ਜੀ ਅੰਬੀਆਂ, ਲਓ ਜੀ ਅੰਬੀਆਂ ਨੇ ਦੋਸਤੋ, ਅੰਬੀਆਂ ਅੰਬੀਆਂ ਦੀ ਬਣਾਈ ਹੈ ਚਟਣੀ।
और
ਲਓ ਜੀ ਅੰਬੀਆਂ ਦੀ ਚਟਣੀ ਬਣਾਈ ਆ, ਸਾਰੇ ਖਾਵਾਂਗੇ।
इनकी खटाई बनेगी है।
ਲਓ ਜੀ ਹੋਰ ਇਹਦਾ ਬਣ ਜੂਗਾ, ਉਹ ਬਣੂਗੀ ਸਬਜ਼ੀ, ਸਬਜ਼ੀ ਬਣੂਗੀ ਅੰਬੀਆਂ ਦੀ ਦੋਸਤੋ, ਸਬਜ਼ੀ ਮਿੱਠੀ ਮਿੱਠੀ ਸਬਜ਼ੀ। ਦੇਖੋ ਜੀ ਸਵੇਰੀ ਸਵੇਰੀ।
खाने के लिए रो रहा है।
ਲਓ ਜੀ ਇੱਧਰ ਆਪਾਂ ਚਲੋ ਆਪਾਂ ਵੀ ਨਹਾਵਾਂਗੇ ਦੋਸਤੋ, ਨਹਾ ਧੋ ਕੇ ਮਿਲਦੇ ਹਾਂ, ਠੀਕ ਆ ਦੋਸਤੋ। ਤੇ ਚਟਣੀ ਬਣ ਗਈ ਆ ਖੱਟੀ ਖੱਟੀ, ਤੈਂ ਖਾਣੀ ਨਹੀਂ ਹੈਗੀ ਪੁੱਤ, ਤੂੰ ਪਹਿਲੀ ਬਿਮਾਰ ਆ, ਅੰਬੀਆਂ ਨਹੀਂ ਖਾਣੀਆਂ ਤੈਂ, ਖਾਣੀਆਂ ਨਹੀਂ ਹੈਗੀਆਂ ਪੁੱਤ, ਖਰਾਬ ਆ।
सब्जी बनाएंगे, सब्जी खा लेंगे।
ਲਓ ਜੀ ਦੇਖ ਲਓ ਦੋਸਤੋ ਸਿਲਬੱਟਾ, ਲਓ ਜੀ, ਮਾਰੋ ਸਿਲਬੱਟਾ, ਆ ਗਏ ਆਪਾਂ, ਦੇਖ ਲਓ।
एक दिन हम तंदूर में रोटी बनाएंगे और मक्खन निकालेंगे और चटनी और लस्सी।
अच्छा, ये ठीक है। ਲਓ ਜੀ, ਤੰਦੂਰ ਤੇ ਰੋਟੀਆਂ ਬਣਨੀ ਹੈ, ਪਤਾ ਨਹੀਂ कौन सा दिन आएगा बोल रही है ये। ਤੇ ਚਟਨੀ ਵੀ ਬਣਾਏਗੀ और मक्खन भी बनेगा और खाएंगे लस्सी के साथ।
फिर खाएंगे लस्सी के साथ।
देखेंगे कौन सा दिन आएगा दोस्तों। ਚਲੋ ਜੀ, ਕੋਈ ਦਿਨ ਨਹੀਂ ਆਉਂਦਾ ਇਹ ਜਾਂ ਤੁਹਾਨੂੰ ਪਤਾ ਹੈ, ਇਹਦਾ ਕਹਿ ਕੂ ਦਿੰਦੇ ਨੇ ਇਹ। ਲਓ ਜੀ, ਉਹ ਦੇਖੋ, ਉਹਨੂੰ ਵੀ ਪਤਾ ਹੈ, ਦੇਖ ਲਓ, ਮੈਂ ਕਰਾਣੇ ਨੂੰ ਵੀ ਪਤਾ ਹੈ। ਚਲੋ ਜੀ, ਮਿਲਦੇ ਆ, ਚਲੋ ਮਿਲਦੇ ਆ ਦੋਸਤੋ ਆਪਾਂ, ਠੀਕ ਹੈ ਦੋਸਤੋ, ਓਕੇ, ਮਿਲਦੇ ਆ ਥੋੜੀ ਦੇਰ ਚ ਨਹਾ ਧੋ ਕੇ, ਸਾਡੇ ਨਾਲ ਬਣੇ ਰਹੋ ਤੁਸੀਂ।
गई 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 ना, गई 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 ना ना।
ਲਓ ਜੀ ਦੋਸਤੋ, ਕਰ ਰਹੇ ਹਾਂ ਹੁਣ ਗੱਡੀ ਸਾਫ਼ ਆਪਣੀ, ਪੂਰਾ ਸ਼ੈਂਪੂ ਨਾਲ ਸਾਫ਼ ਕਰ ਰਹੇ ਹਾਂ, ਸ਼ੈਂਪੂ ਨਾਲ ਦੋਸਤੋ ਗੱਡੀ ਸਾਫ਼ ਹੋ ਰਹੀ ਹੈ ਆਪਣੀ। ਤੇ ਜਾਵਾਂਗੇ ਅੱਜ ਸਾਰੇ ਜਾਣੇ ਪਿੰਡ। ਪਿੰਡ ਐਤਵਾਰ ਅੱਜ, ਬੜਬੜੇਰਿਆਂ ਦੇ ਖੇਤਾਂ 'ਚ ਮੱਥਾ ਟੇਕ ਕੇ ਆਵਾਂਗੇ ਦੋਸਤੋ, ਤੇ ਸਾਰੇ ਜਾਣੇ ਜਾਵਾਂਗੇ, ਠੀਕ ਆ। ਜੋ ਵੀ ਜਿੰਨੇ ਵੀ ਆ ਗਏ ਆਪਣੀ ਗੱਡੀ 'ਚ, ਗੱਡੀ ਆਪਣੀ ਧੋਈ ਜਾ ਰਹੀ ਹੈ, ਧੋ ਕੇ ਆਪਾਂ ਤੁਹਾਨੂੰ ਤਿਆਰੀ ਕਰਕੇ ਪੂਰੀ, ਦੇਖੋ ਜੀ, ਪੂਰੀ ਸ਼ੈਂਪੂ ਨਾਲ ਧੋ ਰਹੇ ਆਪਾਂ ਗੱਡੀ, ਦੇਖੋ ਜੀ ਪੂਰੀ।
इधर मेरी साइकिल पे
ਲਓ ਜੀ, ਆਪਾਂ ਗੱਡੀ ਧੋ ਕੇ ਨਾ ਤੁਹਾਨੂੰ ਦਿਖਾਵਾਂਗੇ ਚਮਕਾ ਕੇ, ਠੀਕ ਹੈ ਦੋਸਤੋ, ਸਾਰਿਆਂ ਨਾਲ ਬਣੇ ਰਹੋ। ਤੇ ਆ ਦੇਖੋ ਮੈਟ ਮੂਟ ਸਾਰਾ ਕੁਝ ਸਾਰਾ ਵਧੀਆ ਬਣੂਗੀ ਅੱਜ, ਠੀਕ ਆ। ਚਲੋ ਜੀ, ਮਿਲਦੇ ਆ ਫਿਰ ਆਪਾਂ, ਗੱਡੀ ਧੋ ਕੇ ਤੁਹਾਨੂੰ ਦਿਖਾਵਾਂਗੇ, ਠੀਕ ਆ ਦੋਸਤੋ, ਓਕੇ ਜੀ। ਹੈਲੋ ਦੋਸਤੋ, ਲਓ ਜੀ, ਆਪਾਂ ਨੇ ਗੱਡੀ ਵੀ ਧੋਤੀ ਹੈ, ਸਾਰਾ ਕੁਝ ਰੈਡੀ ਸੈਡੀ ਹੋ ਗਿਆ ਹੈ ਤੇ ਆਪਾਂ ਨਹਾ ਧੋ ਕੇ ਰੈਡੀ ਸੈਡੀ ਹੋ ਗਏ ਹਾਂ ਦੋਸਤੋ। ਤੇ ਸਾਰੇ ਮਾਧਵ ਰਾਣਾ ਵੀ ਨਹਾ ਧੋ ਕੇ ਰੈਡੀ ਸੈਡੀ ਹੋ ਗਿਆ ਹੈ, ਪਰ ਇਹਨਾਂ ਨੂੰ ਆਇਆ ਕਿ ਮੈਂ ਹੁਣ ਜਾਊਂਗਾ, ਹੁਣ ਨਹੀਂ ਜਾਂਦਾ ਪਿੰਡ ਦੋਸਤੋ, ਮੈਂ ਜਾਊਂਗਾ ਦੁਪਹਿਰ ਤੋਂ ਬਾਅਦ ਜਾਵਾਂਗੇ। ਤੇ ਹਜੇ ਤਾਂ ਪੋਚਾ ਪੋਚਾ ਚੱਲ ਰਿਹਾ ਹਜੇ ਘਰ ਦਾ ਸਾਰਾ। ਤੇ ਆਪਾਂ ਖਾ ਲਈਏ ਦਹੀਂ ਨਾਲ ਪਰੌਂਠੇ ਖਾ ਲਈਏ, ਇੱਕ ਅੱਧਾ ਪਰੌਂਠਾ ਖਾ ਲਈਏ ਦਹੀਂ ਨਾਲ। ਤੇ ਲਓ ਜੀ, ਮੈਂ ਸੋਨੇ ਤਾਂ ਪੜ ਰਹੀ ਆ। ਤੇ ਲਓ ਜੀ, ਮਿਆਂਕ ਨਾਣੇ ਦੇ ਵੀ ਦਰਸ਼ਨ ਕਰੋ। ਮਿਆਂਕ ਨਾਣੇ, ਓਏ ਮਿਆਂਕ ਨਾਣੇ, ਲਓ ਜੀ ਮਿਆਂਕ ਨਾਣਾ ਦੇਖ ਲਓ ਤੁਸੀਂ। ਐਂ ਹੱਸਦਾ ਵੀਡੀਓ ਬਣਾਉਣ ਦੇ ਚੱਕਰ 'ਚ ਕਿ ਮੈਂ ਵੀ ਵੀਡੀਓ 'ਚ ਆਊਂਗਾ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਨੇ ਗੱਡੀ ਗੁੱਡੀ ਦਾ ਧੋਤੀ ਸਾਰਾ ਕੁਛ ਓਕੇ ਦੀ ਰਿਪੋਰਟ ਆ। ਚਲੋ ਜੀ, ਮਿਲਦੇ ਆ ਫਿਰ ਆਪਾਂ, ਠੀਕ ਆ, ਸਾਡੇ ਨਾਲ ਬਣੇ ਰਹੋ ਤੁਸੀਂ। Okay sir. ਲਓ ਜੀ ਮਿੱਤਰੋ, ਹੁਣ ਆਪਾਂ ਗੱਡੀ ਸਟਾਰਟ ਕਰਦੇ ਹਾਂ ਤੇ ਲਓ ਜੀ ਲੈ ਕੇ ਚੱਲਦੇ ਹਾਂ ਆਪਾਂ, ਚੱਲਦੇ ਹਾਂ ਹੁਣ ਸ਼ਾਪ ਤੇ, ਦੁਪਹਿਰ ਤੋਂ ਬਾਅਦ ਚੱਲਾਂਗੇ ਪਿੰਡ, ਠੀਕ ਆ ਦੋਸਤੋ। ਮੈਟ ਆਪਣੇ ਉਹ ਧੋਤੇ ਪਏ ਨੇ ਤੇ ਹੁਣ ਆਪਾਂ ਗੱਡੀ 'ਚ ਪਾ ਦਿੰਦੇ ਹਾਂ ਆਪਾਂ ਮੈਟ, ਠੀਕ ਆ ਦੋਸਤੋ। ਮੈਟ ਮੂਟ ਸਾਰਾ ਕੁਛ ਤਾਂ ਆਪਾਂ ਨੇ ਧੋਤਾ ਤੇ ਗੱਡੀ ਸਟਾਰਟ ਕਰ ਦਿੰਦੇ ਹਾਂ ਦਸ ਮਿੰਟ ਵਾਸਤੇ। ਤੇ ਲਓ ਜੀ, ਸਾਰਾ ਕੁਛ ਸਾਫ਼ ਸਫਾਈ ਹੋ ਗਈ ਹੈ ਤੇ ਚਲੋ ਮਿਲਦੇ ਹਾਂ ਫਿਰ ਆਪਾਂ, ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ ਆ ਗਿਆ ਸੀ ਰੋਟੀ ਲੈਣ ਤੇ ਖਾਣ। ਦੇਖੋ ਦੋਸਤੋ, ਬੱਚੇ ਅੱਜ ਸੰਡੇ ਆ, ਖੇਡ ਰਹੇ ਨੇ, ਮਾਰ ਕੁੱਟ ਰਹੇ ਨੇ ਇੱਕ ਦੂਜੇ ਨੂੰ।
ਲਓ ਜੀ ਦੋਸਤੋ, ਤੇ ਆ ਲਓ ਜੀ, ਲਓ ਜੀ ਕੰਪੀਟੀਸ਼ਨ ਚੱਲ ਰਿਹਾ ਦੇਖੋ ਜੀ। ਲਓ ਜੀ ਕੰਪੀਟੀਸ਼ਨ ਚੱਲ ਰਿਹਾ ਹੈ ਮਾਧੋ ਔਰ ਨੈਂਸੀ ਚ। ਦੇਖੋ ਮਯੰਕ ਨਾਣਾ ਵੀ ਦੇਖ ਰਿਹਾ, ਦੇਖੋ ਮਯੰਕ ਨਾਣਾ ਕਹਿੰਦਾ ਮੈਂ ਵੀ ਖੇਲੂੰਗਾ ਕਹਿੰਦਾ। ਲਓ ਜੀ ਦੋਸਤੋ, ਉਹ ਮਯੰਕ ਨਾਣੇ, ਉਹ ਮਯੰਕ ਨਾਣੇ, ਆਏ ਹਾਏ ਮਯੰਕ ਨਾਣਾ ਵੀ ਆ ਦੋਸਤੋ ਸਾਡਾ। ਤੇ ਚਲੋ ਜੀ ਰੋਟੀ ਖਾ ਕੇ ਤੇ ਲੈ ਕੇ ਚੱਲਾਂਗੇ ਦੁਕਾਨ ਤੇ। ਤੇ ਲੈ ਕੇ ਆਇਆ ਮੈਂ ਥੋੜਾ ਜਿਹਾ, ਆਹ ਵੀਡੀਓ ਬਣਾਵਾਂਗੇ ਇਹਦੀ, ਆਹ ਲੈ ਕੇ ਆਇਆ ਏਸੀ ਦਾ ਬਾਕਸ ਲੈ ਕੇ ਆਇਆ, ਏਸੀ ਦਾ ਬਾਕਸ। ਤੇ ਲਓ ਜੀ ਦੋਸਤੋ ਮਿਲਦੇ ਆ ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਓਕੇ ਹੈਲੋ ਦੋਸਤੋ, ਲਓ ਜੀ ਜਾ ਰਹੇ ਹਾਂ ਅਸੀਂ ਹੁਣ ਪਿੰਡ ਜਾ ਰਹੇ ਹਾਂ ਮੱਥਾ ਟੇਕਣ ਵਾਸਤੇ ਆਪਣੇ ਬੜ ਬਡੇਰਿਆਂ ਦੇ ਖੇਤਾਂ 'ਚ। ਤੇ ਲਓ ਜੀ ਨਾ ਬੀਬੀ ਜਾ ਰਹੀ ਆ, ਨਾ ਮੰਮੀ ਜਾ ਰਹੀ ਆ, ਨਾ ਪਾਰੂ ਰਾਣੀ ਜਾ ਰਹੀ ਆ। ਤੇ ਲਓ ਜੀ ਦੋਸਤੋ ਅਸੀਂ ਜਾ ਰਹੇ ਹਾਂ। ਤੇ ਲਓ ਜੀ ਮਿਲਦੇ ਹਾਂ ਫਿਰ। ਲਓ ਜੀ ਤਿਆਰ ਬਰ ਤਿਆਰ ਖੜੇ ਨੇ ਸਾਰੇ, ਦੇਖੋ ਦੋਸਤੋ। ਲਓ ਜੀ ਮਿਲਦੇ ਹਾਂ ਫਿਰ ਆਪਾਂ, ਠੀਕ ਆ ਦੋਸਤੋ, ਪਿੰਡ ਚੱਲਦੇ ਹਾਂ ਮੱਥਾ ਟੇਕਣ। ਤੇ ਲਓ ਜੀ ਮਯੰਕ ਨਾਣਾ ਵੀ ਜਾ ਰਿਹਾ, ਸਾਰੇ ਜਾ ਰਹੇ ਹਾਂ ਅਸੀਂ। ਤੇ ਲਓ ਜੀ ਮਿਲਦੇ ਹਾਂ ਫਿਰ ਪਿੰਡ ਜਾ ਕੇ, ਪਹੁੰਚ ਕੇ ਕਰਾਂਗੇ ਤੁਹਾਨੂੰ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ। ਚਲੋ ਜੀ ਪਿੰਡ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਝ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਹਾਂ ਪਿੰਡ। ਦੇਖੋ ਜੀ ਦੋਸਤੋ, ਲਓ ਜੀ ਓਏ ਸ਼ਿਵਾ ਰਾਣਾ, ਲਓ ਜੀ ਦੇਖੋ ਜੀ ਉਹ ਆ ਗਏ ਅਸੀਂ। ਬਹੁਤ ਗਰਮੀ ਆ ਦੋਸਤੋ, ਪਰ ਗਰਮੀ 'ਚ ਵੀ ਆ ਗਏ ਅਸੀਂ। ਲਓ ਜੀ ਦੇਖੋ ਜੀ ਇੱਧਰ ਗਰਮੀ 'ਚ ਬੈਠੇ ਨੇ ਸਾਰੇ, ਆ ਗਏ। ਲਓ ਜੀ ਗਰਮੀ 'ਚ ਪੀ ਰਹੇ ਨੇ ਪਾਣੀ। ਲਓ ਜੀ ਜਾਵਾਂਗੇ ਹੁਣ ਬਾਬਿਆਂ ਦੇ ਮੱਥਾ ਟੇਕ ਕੇ ਆਵਾਂਗੇ। ਠੀਕ ਹੈ ਜੀ ਤੁਸੀਂ ਠੀਕ ਹੈ ਜੀ ਮੱਥਾ ਸਵੇਰੇ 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 ਟੇਕਿਆ। ਚਲੋ ਹੁਣ ਚਲੋ ਜੀ ਚੱਲਾਂਗੇ, ਕਹਿੰਦੇ ਹੁਣ ਵੀ ਚੱਲਾਂਗੇ, ਸਵੇਰੇ ਵੀ ਟੇਕ ਆਏ ਤਾਂ ਮੱਥਾ। ਅਸੀਂ ਰਹਿ ਗਏ ਦੋਸਤੋ, ਅਸੀਂ ਰਹਿ ਗਏ ਇਹਦੇ ਮਿਆਂਕਣਾ ਨੇ। ਲਓ ਜੀ ਦੋਸਤੋ ਚਲੋ ਜੀ ਚੱਲਾਂਗੇ ਫਿਰ ਮੱਥਾ ਟੇਕਣ, ਤੁਹਾਨੂੰ ਦਿਖਾਵਾਂਗੇ ਬੜ ਬੜੇ ਦੇ ਦਰਸ਼ਨ ਕਰਾਵਾਂਗੇ ਖੇਤਾਂ 'ਚ, ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ। ਲਓ ਜੀ ਦੋਸਤੋ ਅਸੀਂ ਤਿਆਰ ਬਰ ਤਿਆਰ ਹੋ ਗਏ ਹਾਂ, ਹੁਣ ਚੱਲਦੇ ਹਾਂ ਮੱਥਾ ਟੇਕਣ ਜਾ ਰਹੇ ਹਾਂ ਦੋਸਤੋ ਬਾਬਿਆਂ ਤੇ, ਠੀਕ ਹੈ। ਚਲੋ ਜੀ ਚੱਲਦੇ ਹਾਂ ਬਾਬਿਆਂ ਦੇ ਖੇਤਾਂ 'ਚ। ਤੇ ਲੋ ਦੋਸਤੋ ਗਹਾਰਾ ਲੱਗਿਆ ਹੋਇਆ, ਦੇਖੋ ਸਾਡਾ ਗਹਾਰਾ, ਗਹਾਰਾ ਲੱਗਿਆ ਹੋਇਆ ਏ। ਤੇ ਲਓ ਜੀ ਆਹ ਦੇਖੋ ਜੀ ਫੁਲਵਾੜੀ ਲੱਗੀ ਹੋਈ ਆ, ਤੁਲਸੀ ਮਾਤਾ ਏ। ਤੇ ਲਓ ਜੀ ਮਿੱਤਰੋ ਨਾਲੇ ਉਧਰ ਅਨਾਰ ਵੀ ਲੱਗੇ ਹੋਏ ਨੇ, ਮੈਂ ਤੁਹਾਨੂੰ ਦਿਖਾਊਂਗਾ ਉਧਰ ਜ਼ਿਆਦਾ ਆ ਕੇ। ਤੇ ਆਹ ਲਓ ਜੀ ਨੈਂਸੀ ਲੈ ਕੇ ਆਏ। ਲਓ ਜੀ ਦੋਸਤੋ ਆ ਗਏ ਆ, ਚਲੋ ਚੱਲੀਏ ਮੱਥਾ ਟੇਕਣ ਚੱਲਦੇ ਹਾਂ, ਚਲੋ ਚੱਲੀਏ। ਲਓ ਜੀ ਚੱਲਦੇ ਹਾਂ ਅਸੀਂ ਮੱਥਾ ਟੇਕਣ ਤੇ, ਠੀਕ ਆ ਚਲੋ ਜੀ। ਤੇ ਲਓ ਜੀ ਓਕੇ ਚੱਲੀਏ ਮਯੰਕ ਨਾਣੇ, ਮਯੰਕ ਨਾਣਾ ਦੇਖੋ ਬਾਈ, ਮਯੰਕ ਨਾਣੇ ਨੂੰ ਵੀ। ਲਓ ਜੀ ਦੇਖੋ ਜੀ, ਕਰੋ ਨਗੜ ਖੇੜੇ ਦੇ ਦਰਸ਼ਨ, ਗੱਡੀ ਖੜੀ ਆ ਆਪਣੀ। ਤੇ ਲਓ ਜੀ ਦੇਖੋ ਜੀ ਕੰਮ ਚੱਲ ਰਿਹਾ, ਘਰ ਬਣ ਰਹੇ ਨਵੇਂ ਨਵੇਂ। ਤੇ ਲਓ ਜੀ ਦੇਖੋ ਜੀ ਸਾਡੇ ਪਿੰਡ ਦੀਆਂ ਗਲੀਆਂ ਦੇਖੋ, ਹਜੇ ਗਰਮ ਥੋੜੀ ਮੋਟੀ ਗਰਮਾਇਸ਼ ਆ ਤਾਂ ਕਰਕੇ ਥੋੜਾ ਜਿਹਾ ਦਿੱਕਤਬਾਜੀ ਹੈ ਦੋਸਤੋ, ਨਹੀਂ ਰੌਣਕ ਫੁੱਲ ਹੁੰਦੀ ਆ। ਤੇ ਚਲੋ ਚੱਲਦੇ ਆ ਹੁਣ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ, ਠੀਕ ਆ ਓਕੇ ਜੀ।
ਹੈਲੋ ਦੋਸਤੋ, ਲਓ ਜੀ ਆਪਾਂ ਨੇ ਗੱਡੀ ਖੜਾਤੀ ਹੈ ਤੇ ਲਓ ਜੀ ਆ ਗਏ ਆਪਾਂ ਖੇਤਾਂ 'ਚ। ਲਓ ਜੀ ਮੈਂ ਤਾਂ ਹਜੇ ਸੀਸੇ ਸੂਸੇ ਉੱਪਰ ਚਾੜੇ ਤੇ ਤੇ ਸਾਰਾ ਮੈਨੂਅਲ ਕੰਮ ਆ, ਤੇ ਸਾਈਡ ਤੇ ਲਾਤੀ ਗੱਡੀ ਆਪਾਂ ਨੇ, ਕਿਉਂਕਿ ਕੋਈ ਰਸਤੇ 'ਚ ਆ ਜਾਂਦਾ ਕੋਈ ਗੱਡੀ ਟਰੱਕ ਹੋਰ ਲੈ ਕੇ, ਟਰੈਕਟਰ ਟਰੂਕਟਰ। ਤੇ ਲਓ ਜੀ ਦੇਖੋ ਜੀ ਸਾਰੀ ਕਣਕ ਵਗੈਰਾ ਵੱਢੀ ਹੋਈ ਆ। ਤੁਸੀਂ ਦੇਖੋ ਜੀ ਸ਼ਾਮ ਦੇ ਵੱਜ ਗਏ ਨੇ ਛੇ ਵੱਜ ਗਏ ਨੇ ਦੋਸਤੋ। ਤੁਸੀਂ ਵਿਊ ਦੇਖੋ ਤੁਸੀਂ ਪਹਿਲਾਂ ਤਾਂ ਨਜ਼ਾਰੇ ਤਾਂ ਖੇਤਾਂ 'ਚ ਨੇ ਦੋਸਤੋ। ਲਓ ਜੀ ਸਾਡੇ ਵੱਡ ਵਡੇਰੇ ਉਹ ਦੇਖੋ ਜੀ, ਇਹਨਾਂ ਨੇ ਅੱਗ ਉੱਗ ਲਾਈ ਹੋਊਗੀ ਕਰਚਿਆਂ ਨੂੰ, ਸਾਰਾ ਪਿੱਪਲ ਸੜਿਆ ਹੋਇਆ ਦੇਖੋ ਦੋਸਤੋ। ਲਵੇ ਦਾ ਲਵੇ ਜਾ ਕੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਤੇ ਅੱਗ ਦੇ ਕੁਛ ਨੁਕਸਾਨ ਬਹੁਤ ਨੇ, ਵੈਸੇ ਤਾਂ ਨੁਕਸਾਨ ਹੀ ਆ, ਤੇ ਫਿਰ ਹੱਲ ਤਾਂ ਕੋਈ ਹੈ ਨਹੀਂ। ਆਏ ਓਏ ਕੰਡਾ ਚੁੱਕ ਗਿਆ, ਓਏ ਹੋਏ ਹੋਏ। ਸ਼ਹਿਰ 'ਚ ਰਹਿੰਦੇ ਆ ਤਾਂ ਸਾਈਡ ਇਫੈਕਟ ਤਾਂ ਹੁੰਦੇ ਨੇ। ਪਿੰਡ 'ਚ ਦੇਖ ਲੈ ਤੂੰ, ਐਂ ਖੇਤਾਂ 'ਚ ਲੋਕ ਕੰਮ ਕਰਦੇ ਫਿਰੀ ਜਾਂਦੇ ਨੇ, ਨਾ ਕਰਚਾ ਚੁਭੇ ਨਾ ਕੰਡਾ। ਹੋਰੇ ਦੇਖ ਲੈ ਤੂੰ, ਹਜੇ ਨੰਗੇ ਪੈਰੀ ਹੋਇਆ ਕਰਚਾ, ਉਹ ਕੰਡਾ ਮਿੰਟਾਂ 'ਚ ਚੁੱਭ ਗਿਆ, ਪੈਰ ਸੋਲ ਹੋ ਜਾਂਦੇ ਨੇ ਜਮੀ, ਤੇ ਬੂਟਾਂ 'ਚ ਰਹਿੰਦੇ ਨੇ ਹਰ ਰੋਜ਼। ਤੇ ਦੋਸਤੋ ਦੇਖੋ ਜੀ ਨਜ਼ਾਰਾ ਪੂਰਾ ਆ ਰਿਹਾ ਆਪਾਂ ਨੂੰ ਤਾਂ। ਦੇਖੋ ਜੀ ਵਿਊ ਦੇਖੋ ਤੁਸੀਂ, ਵਾਹ ਉਹ ਫੁੱਲ ਨਜ਼ਾਰੇਦਾਰ ਆ ਦੋਸਤੋ, ਮਜ਼ਾ ਆ ਜਾਂਦਾ ਪਿੰਡ ਜਾ ਕੇ। ਉਹ ਪਤਾ ਕਿਉਂ ਆ, ਮੈਂ ਨਜ਼ਾਰਾ ਤਾਂ ਆਣਾ ਹੀ ਆਣਾ ਹੈ, ਕਿਉਂਕਿ ਅਸੀਂ ਰਹਿੰਦੇ ਹਾਂ ਸ਼ਹਿਰ 'ਚ, ਉੱਥੇ ਤੁਹਾਨੂੰ ਬਸ ਉਹਨੂੰ ਕੀ ਦੱਸੀਏ। ਤੇ ਚਲੋ ਜੀ ਫਿਰ ਵੀ ਮੌਜਾਂ ਨੇ ਆਪਣੀਆਂ ਤਾਂ। ਲਓ ਜੀ ਦੇਖੋ ਜਾ ਰਹੇ ਨੇ ਫਿਲਹਾਲ, ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦੇਣਾ। ਲਓ ਜੀ ਦੇਖੋ ਦੋਸਤੋ, ਤੇ ਉਹ ਸਾਡੇ ਵੱਡ ਵਡੇਰੇ ਆ ਗਏ, ਤੇ ਮੈਂ ਵਿੱਚ ਦੀ ਜਾ ਨਹੀਂ ਸਕਦਾ। ਤੇ ਚਲੋ ਜੀ ਦੋਸਤੋ ਮੈਂ ਵਿੱਚ ਦੀ ਜਾਊਂਗਾ ਤਾਂ ਫਿਰ ਮੇਰੇ ਕਰਚੇ ਕੁਰਚੇ ਚੁੱਭ ਜਾਣਗੇ। ਪਈ ਆ ਹਰੀ ਭਰੀ ਪਈ ਆ, ਦੇਖੋ ਜੀ ਰਸਤਾ ਹੀ ਦੇਖੋ ਤੁਸੀਂ ਕਿੰਨਾ ਹਰਾ ਭਰਾ ਹੈ, ਕਿੰਨਾ ਨਜ਼ਾਰਾ ਹੈ ਦੋਸਤੋ, ਹਰਾ ਭਰਾ ਹੋਇਆ ਪਿਆ ਸਾਰਾ ਕੁਝ। ਉਹ ਸਾਡਾ ਪਿੰਡ ਆ, ਛੋਟਾ ਜਿਹਾ ਹੀ ਪਿੰਡ ਆ, ਸੱਤ ਅੱਠ ਸੌ ਵੋਟ ਆ ਸਾਰੇ ਪਿੰਡ ਦੀ, ਤੇ ਸੌ ਘਰ ਹੋਊਗਾ, ਤੇ ਸੌ ਘਰ ਤਾਂ ਮੈਂ ਜ਼ਿਆਦਾ ਹੀ ਕਹਿਤਾ ਲੱਗਦਾ ਮੈਂ, ਚਲੋ ਹੋ ਵੀ ਸਕਦਾ ਹੈ ਹੁਣ ਤਾਂ। ਤੇ ਲੈ ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਨੇ ਜਾਂਦੇ ਹੋਏ, ਵਾਓ। ਲਓ ਜੀ ਚਲੋ ਜੀ ਵਾਹ, ਮਿਲਦੇ ਆ ਫਿਰ ਆਪਾਂ, ਪਹੁੰਚ ਗਏ ਗਏ ਮਿਲਦੇ ਕੀ ਆਪਾਂ ਪਹੁੰਚ ਗਏ ਆਪਾਂ, ਤੇ ਮੱਥਾ ਟੇਕ ਆਈਏ ਹੁਣ ਆਪਾਂ। ਜ਼ਰੂਰੀ ਆ ਦੋਸਤੋ ਵੱਡ ਵਡੇਰਿਆਂ ਤੇ ਆਉਣਾ, ਖੇਤਾਂ 'ਚ ਮੱਥਾ ਟੇਕਣਾ ਜ਼ਰੂਰੀ ਆ, ਇਹ ਸਾਰਿਆਂ ਨੂੰ ਆਉਣਾ ਚਾਹੀਦਾ ਆਪਣੇ ਵੱਡ ਵਡੇਰਿਆਂ ਦੇ ਲਵੇ, ਤੇ ਖੇਤਾਂ 'ਚ ਮੱਥਾ ਜ਼ਰੂਰ ਟੇਕਣਾ ਚਾਹੀਦਾ। ਲਓ ਜੀ ਮੈਂ ਵੀ ਵੱਟ ਤੇ ਆ ਗਿਆ ਉਹੀ, ਇਹ ਸਾਡੀ ਵੱਟ ਆ ਦੇਖੋ। ਤੇ ਇੱਕ ਨਾ ਇੱਕ ਦਿਨ ਤਾਂ ਦੋਸਤੋ ਮੈਂ ਨਾ, ਇਹ ਸਾਡੇ ਖੇਤ ਨੇ ਪਰ ਇਹ ਸਾਡੇ ਨਹੀਂ ਰਹੇ ਦੋਸਤੋ, ਤੁਹਾਨੂੰ ਮੈਂ ਦਿਲ ਦੀਆਂ ਗੱਲਾਂ ਦੱਸ ਦਿੰਦਾ ਏ, ਸਾਡੇ ਨਹੀਂ ਰਹੇ। ਜਿੱਦਣ ਆਪਣੇ ਲਵੇ ਆ ਗਏ ਚਾਰ ਪੈਸੇ, ਬਣ ਗਏ। ਖੇਤ ਪੱਕਾ ਲੈਣਾ ਹੈ ਬਸ ਦੋਸਤੋ, ਚਾਹੇ ਨਾ ਤਾਂ ਬਹੀ ਲੈ ਲਈਏ, ਐਡੀ ਵੱਡੀ ਚੌੜੀ ਕਰਾ ਦੇਣੀ ਹੈ, ਐਡੀ ਵੱਡੀ ਕਿ ਉਰੋਂ ਦੀ ਨਾ ਕੋਈ ਸਾਧਨ ਲੰਘੇ, ਟਰੈਲੀ ਟਰੈਕਟਰ ਲੰਘੇ, ਜਿਵੇਂ ਕੋਈ ਕੁਛ ਪਾਣਾ ਪੈ ਜਾਂਦਾ ਸੀ ਬੜ ਵਡੇਰਿਆਂ ਦੇ ਉਹ ਲੈਂਟਰ ਲੂੰਟਰ ਦਾ ਕੋਈ ਕੰਮ ਕਰਨਾ ਪੈ ਜਾਂਦਾ ਕਈ ਵਾਰ, ਤੇ ਇੰਨੀ ਤਾਂ ਜ਼ਰੂਰ ਲਈ ਲਊਂਗਾ ਆਪਣੀ ਜ਼ਿੰਦਗੀ 'ਚ ਹੁੰਦੇ ਹੁੰਦੇ, ਨਹੀਂ ਤਾਂ ਹੋਰ ਪਰਮਾਤਮਾ ਸੁੱਖ ਰੱਖੇ ਤੇ ਵੱਧ ਤੋਂ ਵੱਧ ਪੈਸੇ ਦੇਵਾਂਗੇ ਜਿੱਦਣ ਆ ਗਏ। ਤੇ ਹੁਣ ਆਪਣੇ ਲਵੇ ਨਹੀਂ ਹੈਗੇ ਇਹ ਖੇਤ ਦੋਸਤੋ, ਠੀਕ ਆ। ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਤੀ, ਬੜ ਵਡੇਰਿਆਂ ਲਵੇ ਆਪਾਂ ਲੈ ਕੇ ਜਾਵਾਂਗੇ ਹੁਣ ਆਸ਼ੀਰਵਾਦ ਕਿ ਇੰਨੇ ਪੈਸੇ ਦੀ ਪਰਮਾਤਮਾ ਕਿ ਆਪਾਂ ਆਹ ਲੈ ਲਈਏ ਆਪਾਂ, ਠੀਕ ਆ ਦੋਸਤੋ। ਇਹ ਆਪਣੇ ਖੇਤ ਨਹੀਂ ਹੈਗੇ, ਵੈਸੇ ਖੇਤ ਸਾਡੇ ਹੀ ਦੇ ਇਹ ਸਾਰੇ, ਇਹ ਸਾਰੇ ਉੱਥੋਂ ਤੋਂ ਲੈ ਕੇ ਜਿੱਥੇ ਹੋ ਮੋਟਰ ਲੱਗੀ ਹੋਈ ਆ, ਆਹ ਤਾਂ ਮੋਟਰ ਸਾਡੀ ਉਹ ਆ, ਇਹ ਨਾਮ ਹੁਣ ਵੀ ਸਾਡੀ ਹੋਊਗੀ ਇਹ ਨਾਮ। ਆਹ ਮੋਟਰ ਤੇ ਉਹ ਮੋਟਰ ਤੇ ਉਹ ਮੋਟਰ, ਤਿੰਨ ਤਿੰਨ ਮੋਟਰਾਂ ਤੇ ਉਹ ਚਾਰ, ਉਹ ਪੰਜ, ਉਹ ਛੇ, ਸੱਤ, ਅੱਠ, ਨੌ, ਦਸ ਮੋਟਰਾਂ ਨੇ ਦੋਸਤੋ। ਦਸ, ਇੱਕ, ਗਿਆਰਾਂ, ਗਿਆਰਾਂ ਬਾਰਾਂ ਮੋਟਰਾਂ ਹੁਣ ਲੱਗ ਗਈਆਂ। ਪਹਿਲਾਂ ਇਹ ਸਾਰੀਆਂ ਹੀ ਆਪਣੀ ਦੀਆਂ, ਪਹਿਲਾਂ ਇੰਨੀਆਂ ਮੋਟਰਾਂ ਨਹੀਂ ਹੁੰਦੀਆਂ ਸੀ, ਪਹਿਲਾਂ ਤਿੰਨ ਤਿੰਨ ਕੁ ਹੁੰਦੀਆਂ ਸੀ, ਹੁਣ ਤਾਂ ਦਸ ਬਾਰਾਂ ਲੱਗ ਗਈਆਂ। ਲੋਕਾਂ ਨੇ ਆਪਦੀ ਆਪਦੀਆਂ ਲੈ ਲਈਆਂ ਜ਼ਮੀਨਾਂ। ਤੇ ਲਓ ਜੀ ਆ ਗਏ ਅਸੀਂ ਬੜ ਵਡੇਰਿਆਂ ਦੇ। ਲਓ ਜੀ ਦੋਸਤੋ, ਲਓ ਜੀ ਦੇਖੋ ਪਹੁੰਚ ਕੇ, ਕਰੋ ਦਰਸ਼ਨ, ਪਹਿਲਾਂ ਤੁਸੀਂ ਕਰੋ ਦਰਸ਼ਨ। ਲਓ ਜੀ ਦੋਸਤੋ, ਲਓ ਜੀ ਆ ਗਏ ਅਸੀਂ ਬੜ ਵਡੇਰਿਆਂ ਦੇ, ਕਰੋ ਦਰਸ਼ਨ। ਤੇ ਦੇਖੋ ਜੀ ਪੀਪਲ ਬਹੁਤ ਵੱਡਾ ਹੈ, ਪਰ ਇਹ ਉਹਦੇ ਨਾਲ ਹੋ ਗਿਆ, ਇਹ ਅੱਗ ਨਾਲ ਹੋ ਗਿਆ, ਨਹੀਂ ਤਾਂ ਬਹੁਤ ਵੱਡਾ ਸੀ, ਹਰਾ ਭਰਾ ਸੀ। ਦੇਖੋ ਉੱਪਰ ਤਾਂ ਫਿਰ ਵੀ ਹਰਾ ਹੈ, ਕਿਉਂਕਿ ਬਹੁਤ ਹਰਾ ਹੋ ਗਿਆ ਸੀ ਪਤਝੜ ਚ। ਪਹਿਲਾਂ ਆ ਕੇ ਤੁਹਾਨੂੰ ਮੈਂ ਦਿਖਾਇਆ ਸੀ ਨਾ ਬਲੌਗ 'ਚ। ਚਲੋ ਜੀ ਮੱਥਾ ਟੇਕ ਲਈਏ, ਫਿਰ ਕਰਾਂਗੇ ਤੁਹਾਡੇ ਨਾਲ ਗੱਲਾਂ, ਠੀਕ ਆ ਮਿੱਤਰੋ। ਦੋਸਤੋ ਅਸੀਂ ਮੱਥਾ ਟੇਕ ਰਹੇ ਹਾਂ। ਲਓ ਜੀ ਦੇਖੋ ਜੀ ਮਯੰਕ ਨਾਨਾ ਵੀ ਟੇਕ ਰਿਹਾ, ਜੈ ਕਰ ਰਿਹਾ ਮਯੰਕ ਨਾਨਾ, ਜੈ ਕਰਦਾ ਵੀ। ਲਓ ਜੀ ਉਰੇ ਆ ਜਾ ਮਾਧਵ, ਜੈ ਕਰਨੀ ਆ, ਆ ਜਾ, ਜੈ ਕਰਨੀ ਆ ਬਾਬਿਆਂ ਦੇ। ਜੈ ਜੈ ਹੋ ਬੜ ਵਡੇਰਿਆਂ ਦੀ, ਜੈ ਬਾਬਿਆਂ ਦੀ। ਲਓ ਜੀ ਦੋਸਤੋ ਕਰੋ ਜੈ, ਕਰੋ ਜੈ। ਲਓ ਜੀ ਸਾਰੇ ਜੈ ਕਰੋ, ਜੈ ਹੋ, ਜੈ ਹੋ ਬਾਬਿਆਂ ਦੀ ਜੈ ਹੋ। ਲਓ ਜੀ ਲੈ
ਇਹ ਕੌਣ ਖਾ ਚੜ ਗਿਆ।
ਲੈ ਫੜੀ। ਲਓ ਜੀ ਦੋਸਤੋ ਜੈ ਕਰ ਲਈ ਆਪਾਂ ਬਾਬਿਆਂ ਦੀ, ਜੈ ਆ ਦੋਸਤੋ ਬਾਬਿਆਂ ਦੀ। ਲਓ ਜੀ ਮਿੱਤਰੋ ਜੈ ਹੋ, ਜੈ ਹੋ, ਜੈ ਹੋ। ਲਓ ਜੀ ਜੈ ਹੋ। ਹੁਣ ਲਓ ਜੀ ਉੱਧਰ ਆ ਜਾਓ ਹੁਣ ਪਰਲੀ ਸਾਈਡ, ਉੱਧਰ ਬਾਬਿਆਂ ਦੇ ਆ ਜਾਓ। ਤੇ ਆ ਜਾਓ, ਆ ਜਾਓ ਇੱਧਰ ਆ ਜਾਓ ਬਾਬਿਆਂ ਦੇ, ਜੈ ਹੋ, ਜੈ ਹੋ ਬਾਬਿਆਂ ਦੀ ਜੈ ਹੋ। ਲਓ ਜੀ ਆ ਗਏ, ਇੱਧਰ ਆ ਗਏ।
ਚਾਰ ਨਹੀਂ
ਲਓ ਜੀ ਲਓ ਜੀ ਪਾਣੀ ਆ ਜਾਓ, ਆ ਜਾ ਇੱਧਰ ਲਿਆ ਆ, ਮੈਂ ਅੰਕ ਦੇ ਹੱਥ ਲਵਾ।
ਚਾਰ ਚਾਰ ਪੂਰਾ ਲੈ ਦਿਓ। ਹੱਥ ਲਵਾਏ ਮੈਂ ਕੋ ਹੱਥ ਲਵਾ ਦੇ ਮੈਂ।
ਲਓ ਜੀ, ਲਓ ਜੀ ਓਏ ਹੋਏ ਹੋਏ ਹੋਏ। ਲਓ ਜੀ, ਚਲੋ ਜੀ, ਲਓ ਲਓ ਜੀ ਦੋਸਤੋ, ਮੱਥਾ ਟੇਕ ਲਈਏ।
दूध ले ले।
ਲਓ ਜੀ, ਕਰੋ ਜੈ ਸਾਰੇ ਬੜ ਵਡੇਰਿਆਂ ਦੀ ਜੈ, ਬਾਬਿਆਂ ਦੀ ਜੈ, ਜੈ ਹੋ ਬੈਰਾਗੀ ਸੰਤ ਮਹਾਰਾਜ ਕੀ ਜੈ। ਲਓ ਜੀ, ਜੈ ਹੋ, ਜੈ ਹੋ, ਜੈ ਹੋ, ਜੈ ਹੋਏ ਬਾਬਾ, ਜੈ ਹੋ, ਜੈ ਹੋ, ਜੈ ਹੋ। ਲਓ ਜੀ, ਧੂਣੇ ਤੇ ਆਜੋ, ਧੂਣੇ ਤੇ ਵੀ ਟੇਕਣਾ ਮੱਥਾ,
जा कर
ਧੂਣੇ ਤੇ ਟੇਕ ਲਓ ਮੱਥਾ ਜੀ। ਲਓ ਜੀ ਦੋਸਤੋ, ਖਾਓ ਪ੍ਰਸਾਦ, ਕੰਨਿਆ ਦੇਵੀ ਨੂੰ ਦੇ ਦਿਓ ਪਹਿਲਾਂ ਪ੍ਰਸਾਦ। ਲਓ ਜੀ, ਪ੍ਰਸਾਦ ਲੈ ਪੁੱਤ।
थोड़ा
ਹਾਂ, ਪਹਿਲਾਂ ਹੱਥ, ਦੋ ਹੱਥ ਕਰ, ਦੋ ਹੱਥਾਂ ਕਰਨੀ ਹੈ।
दो हाथ करके लेकर बेटे।
ਹਾਂ, ਲਓ ਜੀ, ਲਓ ਜੀ,
ओ ओ ओ
ਲਓ ਜੀ, ਕਰੋ ਪ੍ਰਸਾਦ। ਲਓ ਜੀ ਕੈਮਰਾਮੈਨ, ਪ੍ਰਸਾਦ ਲਓ। ਆ ਲਓ ਜੀ ਕੈਮਰਾਮੈਨ, ਪ੍ਰਸਾਦ।
थोड़ा सा मत ही लेना।
ਆਏ ਹਾਏ, ਚਲੋ ਜੀ, ਚਲੋ ਜੀ। ਲਓ ਜੀ ਦੋਸਤੋ, ਭੋਗ ਆਏ,
ऐसा नहीं बोला करते प्रसाद।
लड्डू पसंद है वो।
मड़ा सा लेकर आ, मड़ा सा ले ले,
ਭੋਗ ਤਾਂ ਲੈ ਲੈ, ਲੱਡੂ ਨਹੀਂ ਪਸੰਦ ਹੈਗੇ, ਭੋਗ ਆ ਹੁਣੇ, ਲੱਡੂ ਨਹੀਂ ਹੈਗੇ, ਭੋਗ ਆ ਹੁਣ ਇਹ।
ले ले। हाँ
ਚਲੋ ਕੋਈ ਨਹੀਂ, ਸ਼ਹਿਰ 'ਚ ਰਹਿਣ ਦਾ ਫਰਕ ਤਾਂ ਪੈਂਦਾ ਹੀ ਹੈ ਦੋਸਤੋ। ਤੇ ਤੇ ਲਓ ਜੀ ਮਿੱਤਰੋ, ਤੇ ਚਲੋ ਚੱਲਦੇ ਹਾਂ ਹੁਣ ਆਪਾਂ। ਦੇਖੋ ਜੀ, ਬਹੁਤ ਹਰਿਆਲੀ ਆ, ਨਜ਼ਾਰੇ ਨੇ, ਹਰਿਆਲੀ ਸਾਰੀ ਫੂਕੀ ਹੈ ਯਾਰ।
हरियाली तो सारी जल गई।
ਚਲੋ ਕੋਈ ਗੱਲ ਨਹੀਂ, ਇੰਨਾ ਕੁ ਤਾਂ ਫੇਰ ਹਰੇ ਹੋ ਜਾਣਗੇ। ਪਰ ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦਰਖਤ ਲਾਏ ਤੇ ਹੋਰ ਦਰਖਤ ਪੂਰੇ ਪਿੱਪਲ ਦੇ ਲਾਏ ਤੇ, ਪਰ ਹੋ ਵੀ ਗਏ ਤੇ ਤਿਆਰ, ਤਿਆਰ ਵਰ ਤਿਆਰ ਹੋ ਗਏ ਤੇ, ਪਰ ਹੋ ਗਏ ਤਾਂ ਅੱਗੇ ਵਧੀਆ ਗਏ ਤੇ, ਪਰ ਅੱਗ ਛੱਡਦੀ ਨਹੀਂ ਹੈਗੀ।
वो लाए या बड़े
ਚਲੋ ਕੋਈ ਗੱਲ ਨਹੀਂ, ਹੋ ਜਾਣਗੇ ਫੇਰ, ਹੋ ਜਾਣਗੇ ਸੈੱਟ। ਤੇ ਚਲੋ ਜੀ ਦੋਸਤੋ, ਪਰ ਮਿਲਦੇ ਹਾਂ ਫਿਰ ਆਪਾਂ, ਠੀਕ ਆ। ਆਜੋ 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 ਆਜੋ। ਲਓ ਜੀ ਦੋਸਤੋ, ਅੱਛਾ ਜੀ, ਚਲੋ ਦੇਖੋ ਜੀ ਕਿੰਨੀ ਹਰਿਆਲੀ ਆ, ਦੇਖੋ, ਓਏ ਹੋਏ ਹੋਏ ਹੋਏ। ਲਓ ਜੀ, ਆਏ ਹਾਏ ਹਾਏ ਹਾਏ। ਲਓ ਜੀ, ਸਿਵਾ ਜਾ ਰਿਹਾ ਏ ਆਪਣੇ ਬਾਈਸਾਈਕਲ ਤੇ, ਤੇ ਅਸੀਂ ਆਏ ਆ ਵੱਡ ਵਡੇਰਿਆਂ। ਦੇਖੋ ਹਰਿਆਲੀ ਦੇਖੋ ਕਿੰਨੀ ਸੋਹਣੀ ਆ ਉਧਰ, ਉਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇੱਧਰ ਆਇਆ ਨੈਂਸੀ, ਉਰੇ ਖੜ ਜਾ, ਉਰੇ ਉਰੇ ਖੜ, ਉਰੇ ਉਰੇ ਖੜ ਜਾ ਸਾਰੇ।
सन सनसाइड क्या सनसाइड।
ਹਾਂ, ਲਓ ਜੀ ਦੋਸਤੋ, ਉਹ ਦੇਖੋ ਕਿੰਨਾ ਸੋਹਣਾ ਵਿਊ ਆ ਦੋਸਤੋ।
आजा आजा आजा, वीडियो बना।
ਓਏ ਹੋਏ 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 ਹੋਏ, ਬਹੁਤ ਸੋਹਣਾ ਵਿਊ ਆ। ਚਲੋ ਜੀ, ਚਲੋ ਜੀ ਦੋਸਤੋ, ਮਿਲਦੇ ਆ ਫਿਰ ਆਪਾਂ ਗੱਡੀ ਲਵੇ ਪਹੁੰਚ ਕੇ, ਗੱਡੀ ਲੈ ਕੇ ਚੱਲਦੇ ਆ ਫਿਰ ਆਪਾਂ ਘਰੇ ਜਾ ਕੇ ਮਿਲਦੇ ਆ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ।
ਲਓ ਜੀ ਦੋਸਤੋ, ਨੈਂਸੀ ਤੇ ਸਿਵਾ ਤਾਂ ਚਲੇ ਗਏ, ਹੋ ਜਾ ਰਹੇ ਨੇ, ਉਹ ਤਾਂ ਬਹੁਤ ਦੂਰ ਚਲੇ ਗਏ। ਲਓ ਜੀ, ਆਪਾਂ ਜਾ ਰਹੇ ਹਾਂ ਹੁਣ ਗੱਡੀ ਤੇ ਜਾਵਾਂਗੇ ਆਪਾਂ ਤਾਂ, ਤੇ ਬੜਬੜੇ ਦੇ ਮੱਥਾ ਟੇਕ ਲਿਆ ਆਪਾਂ ਨੇ। ਠੀਕ ਹੈ ਦੋਸਤੋ, ਚਲੋ ਜੀ ਮਿਲਦੇ ਆ ਫਿਰ ਘਰੇ ਜਾ ਕੇ, ਠੀਕ ਹੈ।
हम गड्डी तक जाएंगे, वो घर पहुंच जाएंगे।
ਆ ਅਸੀਂ ਗੱਡੀ ਤੱਕ ਜਾਵਾਂਗੇ ਜਦ ਉਹ ਘਰੇ ਪਹੁੰਚ ਜਾਣਗੇ, ਕਿਉਂਕਿ ਉਹ ਸਾਈਕਲ ਤੇ ਨੇ, ਸਾਈਕਲ ਦਾ ਸਾਈਕਲ ਹੀ ਹੈ ਦੋਸਤੋ। ਚਲੋ ਜੀ, ਮਿਲਦੇ ਆ ਫਿਰ ਆਪਾਂ ਥੋੜੀ ਦੇਰ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਆ ਗਏ ਅਸੀਂ ਘਰੇ। ਦੇਖੋ ਜੀ, ਦੋ ਮਿੰਟ ਲੱਗਦੇ ਨੇ, ਘਰੇ ਆ ਗਏ ਅਸੀਂ। ਤੇ ਲਓ ਜੀ, ਮੱਥਾ ਟੇਕ ਕੇ ਸਾਰੇ, ਤੇ ਲਓ ਜੀ ਹੁਣ ਚੱਲਦੇ ਆ ਹੁਣ ਆਪਾਂ ਨਾਭੇ ਨੂੰ, ਠੀਕ ਆ ਦੋਸਤੋ। ਤੇ ਆਪਣੇ ਤੇ ਸ਼ਹਿਰ ਚੱਲਦੇ ਆ ਆਪਣੇ ਘਰੇ, ਤੇ ਮੱਥਾ ਟੇਕ ਕੇ ਆਏ, ਤੇ ਫਿਰ ਤੁਹਾਨੂੰ ਪਤਾ ਹਨੇਰਾ ਹੋ ਜਾਂਦਾ ਨਾ, ਫਿਰ ਔਖਾ ਹੋ ਜਾਂਦਾ ਏ। ਅੱਜ ਸੰਡੇ ਆ, ਸੋਨੀ ਨੂੰ ਵੀ ਲੈ ਕੇ ਆਣਾ, ਟਿਊਸ਼ਨ ਤੇ ਗਈ ਹੋਈ ਆ ਉਹ। ਤੇ ਲਓ ਜੀ, ਅਸੀਂ ਮੱਥਾ ਟੇਕ ਆਏ, ਸਾਰੇ ਮੱਥਾ ਟੇਕ ਆਏ। ਲਓ ਜੀ ਦੇਖੋ ਜੀ, ਸੋਨ ਨੈਂਸੀ ਤਾਂ ਪਹਿਲੀ ਆ ਗਈ ਸੀ।
सबसे पहले इतने देर हो गया।
ਲਓ ਜੀ ਦੋਸਤੋ, ਚਲੋ ਮਿਲਦੇ ਆ ਫਿਰ, ਹੁਣ ਚੱਲਦੇ ਆ ਆਪਸੀ ਪਿੰਡ ਨੂੰ ਤੇ ਉੱਥੇ ਚੱਲਦੇ ਆ ਆਪਣੇ ਘਰ ਨੂੰ, ਠੀਕ ਆ ਦੋਸਤੋ, ਓਕੇ। ਲਓ ਜੀ ਦੋਸਤੋ, ਸਾਡੇ ਘਰ ਦੇ ਨਾਲ, ਅਸੀਂ ਘਰ ਦੇ ਵਿੱਚੇ ਵਿੱਚ ਬੀਜੇ ਹੋਏ ਨੇ ਅਨਾਰ। ਦੇਖੋ ਦੋਸਤੋ, ਅਨਾਰ ਲੱਗੇ ਹੋਏ ਨੇ, ਦੇਖੋ ਜੀ, ਗਹਾਰਾ ਹਰਿਆਲੀ ਪੂਰੀ ਆ। ਦੇਖੋ ਦੋਸਤੋ, ਪੂਰੀ ਹਰਿਆਲੀ ਲੱਗੀ ਹੋਈ ਆ। ਚਲੋ ਜੀ, ਚੱਲਦੇ ਆ ਹੁਣ ਆਪਾਂ ਤੇ ਮਿਲਦੇ ਆ ਫਿਰ ਆਪਾਂ ਤੁਹਾਨੂੰ ਪਹੁੰਚ ਕੇ, ਠੀਕ ਆ ਮਿੱਤਰੋ। ਤੇ ਲਓ ਜੀ ਗਾਇਸ, ਹੁਣ ਆਪਾਂ ਨਾ ਦੋਸਤੋ ਨਹੀਂ ਕਹਿੰਦੇ, ਗਾਇਸ ਕਿਹਾ ਕਰਾਂਗੇ। ਹਾਏ ਗਾਇਸ, ਅੰਗਰੇਜ਼ੀ 'ਚ ਬੋਲਿਆ ਕਰਾਂਗੇ ਆਪਾਂ, ਆਪਾਂ ਵੀ ਅੰਗਰੇਜ਼ੀ 'ਚ ਰੱਖਾਂਗੇ ਹੁਣ ਮੁਕਾਬਲਾ। ਚਲੋ ਆ ਜਾਓ ਫਿਰ, ਚੱਲੀਏ ਫਿਰ। ਚਲੋ ਚੱਲਦੇ ਆ ਗਾਇਸ, ਠੀਕ ਆ। ਅੱਜ ਤੋਂ ਆਪਾਂ ਗਾਇਸ ਕਰਤਾ ਹੁਣ, ਗਾਇਸ ਦੋਸਤੋ ਨਹੀਂ, ਗਾਇਸ ਚੱਲਿਆ ਕਰੂਗਾ, ਠੀਕ ਆ। ਲਓ ਜੀ ਗੱਡੀ, ਗਊ ਮਾਤਾ ਵੀ ਆ ਗਈ ਹੈ। ਲਓ ਜੀ, ਹੈਲੋ ਗਾਇਸ, ਲਓ ਜੈ ਹੋ, ਜੈ ਹੋ। ਚਲੋ ਚੱਲਦੇ ਆ ਫਿਰ, ਮਿਲਦੇ ਆ ਤੁਹਾਨੂੰ ਘਰੇ ਜਾ ਕੇ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਲਓ ਜੀ ਆ ਗਏ ਆ। ਦੇਖੋ ਜੀ, ਵੱਜ ਗਏ ਨੇ ਸਾਢੇ ਸੱਤ ਦੋਸਤੋ, ਤੇ ਆ ਗਿਆ ਅਸੀਂ ਘਰੇ ਆਪਣੇ। ਤੇ ਲਓ ਜੀ, ਮੋਟਰ ਚਲਾ ਦਈਏ ਆਪਾਂ ਦੋਸਤੋ ਪਾਣੀ ਵਾਲੀ। ਤੇ ਲਓ ਜੀ ਪਹੁੰਚ ਗਏ ਆ। ਬਹੁਤ ਗਰਮੀ ਦੀ, ਪਸੀਨਾ ਪਸੀਨਾ ਹੋ ਗਿਆ ਦੋਸਤੋ।
ब्लॉग चला रहा हूँ।
ਲਓ ਜੀ, ਆਪਣਾ ਬਲੌਗ ਚਵਾ ਰਹੇ ਹੈ। ਲਓ ਜੀ, ਹਮ ਤੋਂ ਗਰਮੀ ਹੈ, ਸੋਨੀ ਵਧੀਆ ਰਹੇਗੀ, ਗਰਮੀ ਬਹੁਤ ਹੀ, ਪਰ ਫਾਇਦਾ ਵੀ ਹੋ ਗਿਆ ਸਾਡਾ, ਚੱਲ ਮੱਥਾ ਟੇਕ ਕੇ ਆਏ ਅਸੀਂ। ਤੇ ਗਰਮੀ ਬਹੁਤ ਆ ਦੋਸਤੋ। ਚਲੋ ਜੀ, ਪਾਣੀ ਪੂਣੀ ਪੀ ਕੇ ਤੇ ਮਿਲਦੇ ਆ ਫਿਰ ਤੁਹਾਨੂੰ, ਠੀਕ ਹੈ ਦੋਸਤੋ। ਤੇ ਲਿਆਉਂਦੇ ਆ ਕੁਛ ਖਾਣ ਪੀਣ ਦਾ ਸਮਾਨ ਜਾਂ ਕੁਛ ਦਾਲ ਦੂਲ ਬਣਾਉਂਦੇ ਆ ਫਿਰ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆ ਗਏ ਆ ਘਰੇ, ਲੈ ਕੇ ਆਏ ਆ ਬਨਾਨਾ ਤੇ ਲੈ ਕੇ ਆਏ ਆ ਮਾਲਾ ਦੋਸਤੋ। ਤੇ ਲਓ ਜੀ ਮਿੱਤਰੋ, ਤੇ ਕੇਲੇ ਦਾ ਬਣਾਵਾਂਗੇ ਬਨਾਨਾ ਸ਼ੇਕ। ਤੇ ਲਓ ਜੀ, ਮਿਆਂ ਕਨਾਣੇ ਨੂੰ ਦੇਖੋ, ਦੇਖੋ, ਦੇਖ ਲਓ, ਮਿਆਂ ਕਨਾਣੇ ਨੂੰ ਦੇਖੋ ਦੋਸਤੋ, ਮਿਆਂ ਕਨਾਣੇ ਨੂੰ, ਮਿਆਂ ਕਨਾਣੇ ਨੂੰ ਦੇਖੋ ਦੋਸਤੋ, ਮਿਆਂ ਕਨਾਣੇ ਨੂੰ। ਓ ਹੋ ਹੋ ਹੋ, ਮਿਆਂ ਕਨਾਣੇ।
ਆਏ ਹਾਏ ਹਾਏ, ਉਰੇ ਆ ਕੇ ਗੰਜੇ ਪੰਜੇ ਉਰੇ ਮਿਲਦਾ ਨਜ਼ਾਰਾ ਠੰਡਕ ਠੰਡਕ ਚ।
ਲਓ ਜੀ, ਏਸੀ ਲੱਗਿਆ ਹੋਇਆ, ਨਜ਼ਾਰਾ ਤਾਂ ਆਣੀ ਆਣਾ। ਲਓ ਜੀ ਦੋਸਤੋ, ਤੇ
ਆ ਨਵੇਂ ਲੈ ਦੋ ਦੋ ਲਿਆਇਆ ਨਵੀਆਂ,
ਲਓ ਜੀ, ਮਿਲਦੇ ਆ ਫਿਰ ਆਪਾਂ ਥੋੜੀ ਦੇਰ ਚ, ਬਨਾਨਾ ਸ਼ੇਕ ਬਣੂਗਾ ਨਾਲੇ ਫਿਰ ਰੋਟੀ ਖਾਂਦੇ ਆ।
ਦੋ ਲਿਆਇਆ ਇੱਕ ਬਾਅਦ।
ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਲਓ ਜੀ ਦੋਸਤੋ, ਦੇਖੋ ਜੀ, ਲਓ ਜੀ ਦੇਖ,
क्यों इसकी गलती नहीं दिखी? ऐ ऐ फोन चला रही है। ये
कहाँ सीधा था?
हाँ, सीधा तक दी के मंडर की तैयारी हो।
किससे पूछ के लाई थी तू फोन उठा के?
ਲਓ ਜੀ ਦੋਸਤੋ, ਬਨਾਨਾ ਸ਼ੇਕ ਬਣ ਰਿਹਾ ਏ, ਪਰ ਤਾਂ ਹੀ ਬਣ ਰਿਹਾ ਏ ਕਿਉਂਕਿ ਗਰਮ ਗਰਮ ਹੋਇਆ ਪਿਆ ਇਹਨਾਂ ਦਾ ਦਿਮਾਗ। ਬਨਾਨਾ ਸ਼ੇਕ ਪੀ ਕੇ ਠੰਡਾ ਹੋ ਜਾਊਗਾ। ਨੈਂਸੀ ਦੇ ਲੱਗੀਆਂ ਦੋ ਤਿੰਨ ਕਸੁੰਨ ਮਾਰੇ
ਉਹਦਾ ਪ੍ਰਸਾਦ ਹੈ, ਪ੍ਰਸਾਦ ਕਹਿੰਦੇ ਉਹਨੂੰ, ਪ੍ਰਸਾਦ ਪ੍ਰਸਾਦ ਹੁੰਦਾ ਉਹਦਾ, ਪ੍ਰਸਾਦ ਹੈ ਬੇਟਾ, ਪ੍ਰਸਾਦ
ਪ੍ਰਸਾਦ ਲੱਗੇ ਨੇ ਇਹਦੇ ਦੋ ਤਿੰਨ ਇਕੱਠੇ ਲੱਗੇ ਨੇ ਹੁਣ। ਲਓ ਜੀ ਦੋਸਤੋ, ਬਨਾਨਾ ਸ਼ੇਕ ਬਣ ਰਿਹਾ ਤੁਹਾਡਾ, ਬਨਾਨਾ ਸ਼ੇਕ ਤੁਹਾਨੂੰ ਵੀ ਪਿਲਾਵਾਂਗੇ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਬਨਾਨਾ ਸ਼ੇਕ ਵੀ ਪਿਲਾਵਾਂਗੇ ਦੋਸਤੋ।
ਪ੍ਰਸਾਦ ਹੈ ਪ੍ਰਸਾਦ, ਇਹਦੇ ਵੀ ਪ੍ਰਸਾਦ, ਇਹਦੇ ਵੀ ਪ੍ਰਸਾਦ, ਇਹਦੇ ਵੀ ਪ੍ਰਸਾਦ, ਪ੍ਰਸਾਦ।
ਬਲੌਗ ਅੱਜ ਦਾ ਵੱਡਾ ਬਣਨ ਜਾ ਰਿਹਾ ਏ ਦੋਸਤੋ। ਚਲੋ ਕੋਈ ਗੱਲ ਨਹੀਂ, ਦੇਖੋ
हाँ, इसको पता ही नहीं चला इसके साथ क्या हो गया। मेरे को तो ये भी नहीं पता मेरे कितने चाटे लगे।
ਲਓ ਜੀ,
ਹਾਂ,
लगे तेरे?
ਹੈਂ
दादी के
ਪਤਾ ਹੀ ਨਹੀਂ ਚੱਲਿਆ ਉਹਨੂੰ ਕਿੰਨੇ ਜਾਣੇ ਲੱਗੇ ਨੇ, ਪਰ ਲੱਗੇ ਤਾਂ ਸਹੀ ਤੇ ਇਹ ਤਾਂ ਪਤਾ ਤਾਂ ਲੱਗੇ ਤੇ ਹੈ ਨਹੀਂ ਸੀ
कितने लगे कहते मुझे कुछ भी नहीं पता चला।
ਲੱਗਿਆ ਤੇ ਇਹਦਾ ਪਤਾ।
देखो, दादी की से रोटी साबुन ली।
ਹਾਂ, ਨਾ ਨਾ ਚੈਂਟੇ ਲੱਗੇ ਤੇ ਤਾਂ ਪਤਾ ਤੈਨੂੰ ਹੈ
पता है इसको तो।
ਪਤਾ ਬਾਈ, ਚੈਂਟੇ ਪਤਾ ਇਹਨੂੰ ਲੱਗੇ ਤੇ। ਚਲੋ ਦੋਸਤੋ,
फोन में इतनी खोई हुई थी कि ਸਾਨੂੰ ही नहीं पता इसके चांटे भी लगे, इतने नहीं लगे, लगे भी या नहीं लगे।
ਲਓ ਜੀ,
मैंने बंद करा था, बंद करके आपने चाटे मारे।
ਲਓ ਜੀ ਦੋਸਤੋ, ਅੱਜ ਕੱਲ੍ਹ ਦਾ ਪਤਾ ਫੋਨ ਇਹੋ ਜਿਹੀ ਚੀਜ਼ ਆ, ਕੁਛ ਵੀ ਕਰਾ ਸਕਦਾ ਏ, ਤੇ ਤਾਂ ਹੀ ਮੈਂ ਨਾ ਇਹਨਾਂ ਨੂੰ ਅਲਾਉਡ ਨਹੀਂ ਹੈਗਾ, ਫੋਨ ਮੈਂ ਦਿੰਦਾ ਨਹੀਂ ਹੈਗਾ, ਕੰਮ ਤੱਕ ਮਤਲਬ ਆ। ਨਹੀਂ ਮੈਂ ਦੇਖ ਲਿਆ ਕਦੇ ਬਿਨਾਂ ਕੰਮ ਤੋਂ ਕੰਮ ਕੋਈ ਕਰਦੇ ਹੋਏ ਨਾ, ਤਾਂ ਇਹਨਾਂ ਦੇ ਫਿਰ ਆਪਾਂ ਹੋਰ ਫਿਰ ਆਪਣਾ ਤਾਂ ਫੋਨ ਕੀ ਸਭ ਕੁਛ ਗੈਟ ਆਊਟ ਹੋ ਜੂ ਫਿਰ।
ਇਹਨਾਂ ਫੋਨੇ ਬਣਾ ਲਾਂਗੇ ਆਪਾਂ।
इनका बना देंगे मोबाइल।
ਲਓ ਜੀ ਦੋਸਤੋ, ਬਨਾਨਾ ਸ਼ੇਕ ਮੈਨੂੰ ਵੀ ਚਾਹੀਦਾ ਕਿਉਂਕਿ ਮੇਰਾ ਦਿਮਾਗ ਵੀ ਗਰਮ ਹੋ ਰਿਹਾ ਹੈ।
ते, ते, तेरा क्या बनेगा? तेरा तो आज तक लगा ही नहीं, जिस दिन लग गया ना।
ये तो बिना लगो भी भागे।
ਲਓ ਜੀ ਦੋਸਤੋ, ਚਲੋ ਜੀ ਬਨਾਨਾ ਸ਼ੇਕ ਪੀ ਲਿਆ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ, ਸਾਰੀ ਗਰਮ ਨੇ। ਠੀਕ ਹੈ ਦੋਸਤੋ।
मैं भी कर
ਹੈਲੋ ਦੋਸਤੋ, ਲਓ ਜੀ ਬਨਾਨਾ ਸ਼ੇਕ ਬਣ ਗਿਆ ਏ। ਲਓ ਜੀ ਮਿੱਤਰੋ, ਬਨਾਨਾ ਸ਼ੇਕ ਲਓ ਜੀ ਤਿਆਰ ਬਰ ਤਿਆਰ ਆ ਬਨਾਨਾ ਸ਼ੇਕ।
बनाना शेक।
ਲਓ ਜੀ ਦੇਖੋ ਜੀ, ਸਾਰੇ ਬਨਾਨਾ ਸ਼ੇਕ ਦੇਖੋ, ਜੁੱਤੀਆਂ ਦੀ ਲੱਗਿਆ
हम तो नहीं सकते हैं।
नहीं नहीं नहीं,
ਸੇਲ। ਲਓ ਜੀ ਪੀਵਾਂਗੇ ਅਸੀਂ ਬਨਾਨਾ ਸ਼ੇਕ।
चलो
ਚਲੋ ਜੀ, ਚੱਪਲਾਂ ਦੀ ਲਾਗੀ ਸੇਲ, ਪੀਵਾਂਗੇ ਬਨਾਨਾ ਸ਼ੇਕ। ਲਓ ਜੀ ਦੋਸਤੋ, ਬਨਾਨਾ ਸ਼ੇਕ ਆ, ਠਾਕੁਰ ਜੀ ਨੂੰ ਭੋਗ ਲਵਾਓ ਫਿਰ।
हो गए एक
ਲਓ ਜੀ ਠਾਕੁਰ ਜੀ ਨੂੰ ਭੋਗ ਲਵਾ ਕੇ ਬਨਾਨਾ ਸ਼ੇਕ ਦਾ, ਤੇ ਲਓ ਜੀ ਦੋਸਤੋ ਬਨਾਨਾ ਸ਼ੇਕ ਦਾ ਲਓ
खाना की साथ
लकी बात।
ਜੀ ਪ੍ਰਸਾਦ, ਤੇ ਲਓ ਜੀ ਪੀਨੇ ਆ ਫਿਰ। ਤੇ ਲਓ ਜੀ ਮਿੱਤਰੋ, ਲਓ ਜੀ ਆ ਗਿਆ ਬਨਾਨਾ ਸ਼ੇਕ ਦੋਸਤੋ, ਤੁਸੀਂ ਵੀ ਪੀਓ, ਅਸੀਂ ਵੀ ਪੀਨੇ ਆ ਦੋਸਤੋ ਬਨਾਨਾ ਸ਼ੇਕ।
उनको आजा।
ਲਓ ਜੀ ਪੀਓ ਦੋਸਤੋ, ਤੁਸੀਂ ਪੀਓ ਪਹਿਲਾਂ। ਚਲੋ ਜੀ ਪੀ ਲਿਆ ਜੀ ਤੁਸੀਂ, ਲਓ ਜੀ ਮੈਂ ਪੀ ਲਾਂ ਹੁਣ। ਲਓ ਜੀ ਦੋਸਤੋ, ਚਲੋ ਜੀ ਅਗਲੇ ਬਲੌਗ 'ਚ ਮਿਲਾਂਗੇ, ਬਲੌਗ ਵੱਡਾ ਬਣ ਗਿਆ। ਜਬ ਤੱਕ ਕੇ ਲਈ ਬਾਏ ਬਾਏ ਕਰੋ ਸਾਰੇ।
ਬਾਏ ਬਾਏ ਸਾਰੇ।
Bye bye bye.
ਦੇਖ, ਓਏ ਹੋਏ ਹੋਏ, ਆਹ ਦੇਖੋ, ਆਹ ਦੇਖੋ, ਓਏ ਹੋਏ ਓਏ ਹੋਏ। ਲਓ ਜੀ, ਦੇਖੋ ਜੀ, ਬਾਏ ਬਾਏ ਵੀ ਨਹੀਂ ਹੋ ਰਿਹਾ। ਬਨਾਨਾ ਸ਼ੇਕ ਮਿਲ ਗਿਆ ਸਾਰਿਆਂ ਨੂੰ, ਹੁਣ ਕਿੱਥੇ ਬਾਏ ਬਾਏ ਆ? ਚਲੋ ਜੀ, ਆਪਾਂ ਕਰ ਦਿੰਦੇ ਆ ਫਿਰ ਬਾਏ ਬਾਏ। ਠੀਕ ਹੈ ਦੋਸਤੋ, ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।